ਉਹ ਤੇਰੀ, ਗੁੱਡ ਮਾਰਨਿੰਗ ਗਾਇਸ। ਹਾਂ, ਹੁਣ ਮੈਂ ਉੱਠਿਆ ਸੀਗਾ, ਮੈਂ ਕਿਹਾ ਸੋਚਿਆ ਕਿਉਂ ਨਾ ਵਲੌਗ ਬਣਾ ਲਈਏ। ਕੀ ਕਰੀ ਜਾਂਦੇ ਮੁੰਡੇ? ਓਏ, ਕੀ ਕਰੀ ਜਾਂਦੇ ਆ ਓਏ?
ਚਾय ਲਿਆਂਦੀ ਸੀ ਬ్రో, ਚਾय ਪਾਈ ਆ।
ਮੈਨੂੰ ਵੀ ਦੋ ਚਾਹ ਯਾਰ।
ਆਵੇ ਤੇਰੀ ਵੀ ਪਈ ਬਈ।
ਹਾਂ, ਤੇ ਆਪਣਾ ਉਹ ਕਿੱਧਰ ਆ ਨਸੀਬ?
ਬਾਥਰੂਮ ਧੋਣ ਗਿਆ। ਉਹ ਧੋਣ ਗਿਆ ਉਹ।
ਧੋਣ ਗਿਆ, ਠੀਕ ਆ। ਗਾਇਸ ਵੀਰੇ, ਫਿਰ ਮੈਨੂੰ ਚਾਹ ਤਾਂ ਦੇ ਦਿਓ ਗਾਇਸ ਵੀਰੇ।
ਬੋਲ ਧੋਣ ਗਿਆ ਉਹ।
ਆਹ ਆਪਣੀ ਚਾਹ ਆ ਗਿਆ, ਦੇਖ ਲਓ ਯਾਰ। ਸੁਬਹ ਸੁਬਹ ਇਹੀ ਪੀਣੀ ਪੈਂਦੀ ਹੈ ਨਾ ਯਾਰ। ਵੈਸੇ ਤਾਂ ਆਪਾਂ ਦੁੱਧ ਤਾਂ ਪੀਂਦੇ ਨੀ, ਚਾਹ ਹੀ ਪੀਂਦੇ ਹੁੰਦੇ ਹੈਗੇ। ਮੈਨੂੰ ਬਿਸਕੁਟ ਵੀ ਦੇ ਦਿਓ।
ਹਾਂ, ਭਾਵੇਂ ਚਾਹ ਮੈਂ ਪੀਂਦਾ ਨਹੀਂ।
ਉਹ ਕਿਵੇਂ ਸੀ ਸ਼ੇਰ ਜਾ?
ਇੱਕ ਤਾਂ ਮੈਂ ਠੰਡੀ ਚਾਹ ਨਹੀਂ ਪੀਂਦਾ।
ਗੁੱਡ ਮਾਰਨਿੰਗ ਗਾਇਸ, ਸੁਬਾਹ ਹੋ ਚੁੱਕੀ ਆ ਤੇ ਮੈਨੂੰ ਘਬਰਾਹਟ ਜਿਹੀ ਹੋ ਰਹੀ ਸੀਗੀ ਤੇ ਮੈਂ ਕਿਹਾ ਵੀ ਕਾਕੇ ਵੀ ਕੋਕ ਪੀਣਾ, ਤੇ ਹੁਣ ਕਾਕਾ ਕੋਕ ਲੈਣ ਗਿਆ ਹੈਗਾ ਤੇ ਹੁਣ ਉਹ ਕੱਢੂਗਾ ਕੋਕ। ਉਹ ਫਿਰਦਾ ਕਾਕਾ ਹਨਾ, ਦੋ ਨੰਬਰ ਹੀ ਲੱਗਦਾ ਅੱਜ ਤਾਂ। ਦੋ ਨੰਬਰ ਬੰਦਾ ਨੀਗਾ, ਦੋ ਨੰਬਰ ਸਾਡੇ ਸਰ ਸੀਗਾ, ਉਹ ਲੱਗਦਾ ਜਮਾਂ। ਹਾਂ, ਹੁਣ ਘਬਰਾਹਟ ਦੂਰ ਹੋਊਗੀ।
ਇਹ ਗਲੀ 'ਚ ਆਪਣਾ ਘਰ ਸੀਗਾ ਤੇ ਦੁਪਹਿਰੇ ਅਸੀਂ ਉੱਠ ਕੇ ਹੁਣ ਲੰਚ ਕਰਨ ਚੱਲੇ ਯੂਨੀਵਰਸਿਟੀ ਵਿੱਚ। ਸੁਬਾਹ ਦੇ ਸੁੱਤੇ ਹੀ ਪਏ ਆ ਤੇ ਮੁੰਡਿਆਂ ਦੇ ਮੂੰਹਾਂ ਦੇ ਉੱਤੇ ਨੀਂਦਾਂ ਚੜੀਆਂ, ਇਸੇ ਕਰਕੇ ਐਕਟਿਵ ਨਹੀਂ ਗਏ। ਐਕਟਿਵ ਕਿਉਂ ਨਹੀਂ ਬਾਈ ਜੀ ਤੁਸੀਂ?
ਕਿਉਂਕਿ ਕਿਉਂਕਿ ਸਾਡੇ ਕੋਲ ਐਕਟਿਵਾ ਨਹੀਂ ਗੀ।
ਕਿਉਂ ਨਹੀਂ ਐਕਟਿਵ? ਠੀਕ ਆ। ਬਾਕੀ ਉਧਰ ਜਿਹੜੀ ਜਿਹੜੇ ਕਮਰੇ 'ਚ ਰਹਿੰਦੇ ਸੀ ਉਹ ਆਂਟੀ ਤੱਤੀ ਹੋ ਗਈ। ਬਸ ਕੀ ਕਹਿੰਦੀ ਸੀ?
ਡੇਲੀ ਕਹਿੰਦੇ ਪੰਜ ਲੈ ਆਉਂਦੇ ਆ, ਕੀ ਗੱਲ ਆ?
ਨਵੇਂ ਨਵੇਂ ਆਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਣੀ ਪੀਨੇ ਹੁਣ ਠੰਡਾ ਠੰਡਾ, ਇੱਥੋਂ ਪੀ ਕੇ ਫਿਰ ਯੂਨੀਵਰਸਿਟੀ ਚੱਲਾਂਗੇ ਤੇ ਗੱਡੀ ਆ ਰਹੀ ਆ ਆਪਾਂ ਨੂੰ ਲੈਣ। ਉਦੋਂ ਲੰਚ ਲੁੰਚ ਕਰਕੇ ਨਹਾ ਨੂਹ ਕੇ ਫਿਰ ਅਗਲਾ ਹੋਰ ਕਿਤੇ ਚੱਲਾਂਗੇ, ਲੇਕ ਲੂਕ ਤੇ ਜਾਂ ਕਿਤੇ ਹੋਰ ਜਾਂ ਕਿਵੇਂ ਵੀ ਆ, ਜਿੱਥੇ ਵੀ ਜਾਣਾਗਾ। ਅਸੀਂ ਰੂਮ ਤੋਂ ਤੁਰ ਕੇ ਯੂਨੀਵਰਸਿਟੀ ਨੂੰ ਚੱਲੇ ਹਾਂ ਤੇ ਯੂਨੀਵਰਸਿਟੀ ਇੱਥੋਂ ਸਿਰਫ ਦੋ ਸੌ ਮੀਟਰ ਦੂਰ ਆ ਤੇ ਜਾ ਰਹੇ ਹਾਂ ਅਸੀਂ ਤੁਰ ਕੇ। ਆ ਯੂਨੀਵਰਸਿਟੀ ਵਾਲੀ ਸੜਕ ਆ। ਬਸ ਬੇਫਿਕਰੀ ਦੇ ਪੱਲੜੇ ਨੂੰ ਖੁੱਲ ਕੇ ਜੀਵਾਂਗੇ, ਛੋਟੀ ਜਿਹੀ ਜ਼ਿੰਦਗੀ ਆ ਖੁੱਲ ਕੇ ਜੀਵਾਂਗੇ। ਹਰਮਨ, ਬੇਫਿਕਰੀ ਦੇ ਪੱਲੜੇ ਨੂੰ ਖੁੱਲ ਕੇ ਜੀਵਾਂਗੇ।
ਅਸੀਂ ਤਾਂ ਖੁੱਲ ਕੇ ਜੀਵਾਂਗੇ, ਇਹਨੂੰ ਤੰਗ ਕਰਕੇ ਜੀਵਾਂਗੇ।
ਹਾਂ, ਛੋਟੀ ਜਿਹੀ ਜ਼ਿੰਦਗੀ ਖੁੱਲ ਕੇ ਜੀਵਾਂਗੇ। ਪਹਿਲਾਂ ਗੋਰੇ ਕੋਲ ਗਏ ਸੀ, ਗੋਰਾ ਵੀ ਬਾਹਰ ਕਢਾਤਾ। ਹੁਣ ਅਸ਼ੀਸ਼ ਤੇ ਜੇ ਹੋਰੀ ਕਹਿੰਦੇ ਰੂਮ ਖਾਲੀ ਕਰ ਦੋ। ਛੋਟੀ ਜਿਹੀ ਜ਼ਿੰਦਗੀ ਖੁੱਲ ਕੇ ਜੀਵਾਂਗੇ, ਬੇਫਿਕਰੇ ਦੇ ਪੱਲੜੇ ਨੂੰ ਖੁੱਲ ਕੇ ਜੀਵਾਂਗੇ।
ਹਾਂਜੀ, ਮੈਂ ਉਹਨਾਂ ਤੋਂ ਯੂਨੀਵਰਸਿਟੀ ਥੋੜ੍ਹਾ ਜਿਹਾ ਪਹਿਲਾਂ ਆ ਚੁੱਕਿਆ। ਉਹ ਯੂਨੀਵਰਸਿਟੀ ਦਾ ਗੇਟ ਰਿਹਾ ਏ ਤੇ ਆ ਯੂਨੀਵਰਸਿਟੀ ਦੇ ਬਾਹਰ ਖਾਣ ਵਾਲੇ ਖਾਣ ਵਾਲਾ ਮਾਹੌਲ ਆ, ਸਟਾਲਾਂ ਸਟੂਲਾਂ ਲੱਗੀਆਂ ਏ। ਉਹ ਅਜੇ ਉਹਨਾਂ 'ਚ ਕੋਈ ਨਹੀਂ ਪਹੁੰਚਿਆ, ਮੈਂ ਇਕੱਲਾ ਹੀ ਪਹੁੰਚ ਚੁੱਕਿਆ ਏ। ਜਦੋਂ ਪਹੁੰਚਦੇ ਉਦੋਂ ਆਪਾਂ ਹਨਾ। ਉਧਰ ਬੌਸ ਵੀ ਇਕੱਲਾ ਹੀ ਲੈਫਟ ਲੈ ਕੇ ਆ ਗਿਆ ਤੇ ਬਾਕੀ ਚਾਰ ਫੇਰ ਰਹਿ ਗਏ ਆ। ਓਏ ਬਾਕੀ ਓਏ
ਬਾਕੀ ਆ ਰਿਹਾ ਪਿੱਛੇ, ਉਹਨਾਂ ਨੇ ਕੈਬ ਕਰਾ ਲਈ।
ਤੁਰੇ ਆਉਂਦੇ ਆ ਕਿ ਤੇਰਾ ਭਲਾ ਹੋ ਜਾਏ। ਚਲ ਆ ਜਾਓ ਫਿਰ, ਆਓ ਓਏ ਚੱਲਦੇ ਹਾਂ।
ਸਾਨੂੰ ਹੋ ਹੀ ਜਾਂਦਾ ਹੈ, ਇੰਨਾ ਤਾਂ ਫਾਇਦਾ ਹੋ ਹੀ ਜਾਂਦਾ।
ਆ ਵੀ ਮੁੰਡੇ ਸਾਰੇ ਆ ਚੁੱਕੇ ਸਾਡੇ ਕੈਬ ਦੇ ਵਿੱਚ। ਇਹ ਕੈਬ 'ਚ ਆ ਗਏ ਚਾਰ ਪੰਜ ਜਣੇ ਤੇ ਮੈਂ ਵੀ ਇਕੱਲਾ ਹੀ ਆਇਆ ਸੀ, ਬੌਸ ਬਾਈ ਉਹ ਬਾਈ ਨਾਲ ਆਇਆ ਏ। ਹੁਣ ਅਸੀਂ ਇੱਥੇ ਆ ਗਏ, ਹੁਣ ਅਸੀਂ ਚੱਲਾਂਗੇ ਯੂਨੀਵਰਸਿਟੀ। ਆ ਜਾਓ ਮੁੰਡਿਓ।
ਜਾਂਦਾ ਹੈ ਨਾ, ਉਹਦੇ ਇੱਥੇ ਦਾਖਲ ਹੋਣਾ ਪੀਜੀਆਈ ਚ, ਤੈਨੂੰ ਸਿੱਟਣਾ ਲਿਆ ਕੇ, ਠੀਕ ਆ?
ਕਿੱਥੇ ਬਾਈ? ਠੀਕ ਆ, ਵਹਿਮ ਦਾ ਲਾਲ ਪੀਜੀਆਈ ਵੀ ਨਹੀਂ ਹੁੰਦਾ।
ਹਾਂ ਹਾਂ, ਜਿੱਦੇ ਤੇਰਾ ਕੰਮ ਝਾੜਦਾ ਹੋਇਆ ਕੋਈ ਨਾ ਮੇਰਾ ਵੀ ਗਾਂ ਹੀ ਕਰ ਲਾ, ਇੱਥੋਂ ਗਾਂਹ ਕਰ।
ਬਸ ਸਹੀ ਆ।
ਜਿੱਦੇ ਤੇਰਾ ਕੰਮ ਜਾਂ ਕੋਈ ਅੜ।
ਆ ਚੱਕੋ ਬਈ ਓ ਐਂਟਰੀ ਯੂਨੀਵਰਸਿਟੀ ਦੇ ਵਿੱਚ ਪਹਿਲੇ ਗੇਟ ਰਾਹੀਂ ਆ ਚੁੱਕੇ ਆ। ਉਹ ਆਪਣੇ ਬੰਦੇ ਤੁਰ ਰਹੇ ਆ।
ਹੁਣ ਅਸੀਂ ਸਾਰੇ ਮੈਸੇਜ ਆ ਰਹੇ ਆ ਲੰਚ ਕਰਨੇ, ਠੀਕ ਹੈ ਜੀ। ਲੰਚ ਖਾ ਕੇ ਤੋਂ ਬਾਅਦ ਚ ਅਸੀਂ ਫਿਰ ਤਿਆਰੀ ਕਰਨੀ ਹੈਗੀ ਆਪਦੀ ਜਾਣ ਦੀ। ਤੇ ਹੁਣ ਤੁਹਾਨੂੰ ਅਸੀਂ ਲੰਚ ਵਿੱਚ ਮਿਲਾਂਗੇ ਤੇ ਦੱਸਾਂਗੇ ਵੀ ਕੀ ਕੀ ਹਨਾ ਖਾਣ ਲਈ ਸਾਨੂੰ ਮਿਲਿਆ ਹੈਗਾ ਨਾ। ਘੈਂਟ ਚੀਜ਼ਾਂ ਹੀ ਹੁੰਦੀਆਂ ਵੈਸੇ ਤਾਂ। ਹਾਂ, ਚਲੋ ਠੀਕ ਹੈ ਜੀ। ਹਾਂਜੀ,
ਇਹ ਆ ਜੀ ਯੂਨੀਵਰਸਿਟੀ ਦਾ ਹੋਸਟਲ ਨੰਬਰ ਇੱਕ, ਇਹਦੇ ਵਿੱਚ ਇਸ ਦੀ ਮੈਸ ਵਿੱਚ ਅਸੀਂ ਜਾ ਕੇ ਖਾਣਾ ਖਾਵਾਂਗੇ। ਇਹਨਾਂ ਦੀ ਮੈਸ ਬਹੁਤ ਹੀ ਜ਼ਿਆਦਾ ਦੂਰੀ ਤੇ ਹੈ, ਬਹੁਤ ਹੀ ਜ਼ਿਆਦਾ ਦੂਰੀ ਤੇ ਹੈ।
ਪਹੁੰਚ ਗਿਆ? ਕਿਵੇਂ ਲੱਗ ਰਿਹਾ? ਆ ਗਿਆ ਖਾਣਾ, ਆ ਗਿਆ ਆਪਣਾ
ਅੱਜ ਦਾ ਖਾਣਾ ਬੌਸ, ਅੱਜ ਖਾਣੇ 'ਚ ਕੀ ਆ ਦੱਸ ਮੈਨੂੰ?
ਰਾਜਮਾ ਚੌਲ।
ਓਕੇ ਆ,
ਓਕੇ ਆ। ਮੈਨੂੰ ਪਾਣੀ ਨਹੀਂ ਪਸੰਦ ਆਇਆ।
ਪਾਣੀ ਸਿਰਾ। ਮੇਰੇ ਫੇਵਰੇਟ ਰਾਜਮਾ ਮਾਨੀ ਮੈਨੂੰ ਪਾ ਪਾ ਕੇ ਦੇ ਰਿਹਾ ਏ।
ਰਿਵਿਊ ਪੜ੍ਹ, ਰਿਵਿਊ।
ਇਹ ਲੱਗਦਾ ਸਾਡੇ ਵਲੌਗ ਦੀ ਰਿਵਿਊ ਸਿਰਾ ਬੌਸ। ਵਲੌਗ ਬਣਾਉਣ ਦੇ ਦੇ ਇੱਕ ਗੱਲ ਮੈਨੂੰ ਯਾਦ ਆ ਗਈ, ਅਸੀਂ ਲਈ ਆ ਦਿਲ ਤੇ ਦਿਮਾਗ ਲੋਕੀ ਲਾ ਜਾਂਦੇ। ਇਸ਼ਕ ਤੇਰਾ ਸਹੀ ਆ, ਸਹੀ ਆ, ਸਹੀ ਆ ਬੌਸ, ਓਕੇ ਆ ਜਮਾ। ਹਾਂ, ਇਹ ਰਿਵਿਊ ਦਿੱਤੇ ਆ ਬਈ ਓਏ ਅਰਸ਼ ਗੋਲੇ ਵਾਲੀਆ ਭਰਾ ਆਪਣਾ। ਯਾਰ ਖਾ ਲਓ ਅੱਜ ਨਹੀਂ ਅੱਜ ਤਾਂ ਨਹੀਂ ਮਿਲਣਾ ਕਿ ਨਹੀਂ
ਹਾਂਜੀ ਦੋਸਤੋ, ਸੈਕਟਰ ਪੰਦਰਾਂ ਤੇ ਲਾਉਂਦਾ ਫਿਰੇ ਜਿੰਦਰਾ,
ਪੈਰੀ।
ਸਤੂਸੀ ਰਾਣੀ ਚੰਦਰਾ ਤੇ ਆਲ ਨਾਈਟ ਚੰਦਰਾ।
ਕੋਕ ਆ ਗਿਆ ਆਪਣਾ ਵਿੱਚ, ਕੋਕ ਆ ਗਿਆ।
ਕਹਿੰਦੇ ਵੀ ਮੁੰਡੇ ਕਹਿੰਦੇ ਗਰਮੀ ਜ਼ਿਆਦੇ ਹੋ ਚੁੱਕੀ ਆ ਤੇ ਕਿਉਂ ਨਾ
ਗਰਮੀ ਨਹੀਂ, ਰਾਜਮਾ ਕਾਲੇ ਬਾਲੇ ਧੂਆਂ ਉੜਦਾ ਥਰਮਲ ਦਾ, ਰਾਜਮਾ ਕਾਲੇ ਬਾਲੇ।
ਕੋਕ ਮੰਗਾਇਆ ਸੀਗਾ ਤੇ ਕੋਕ ਆ ਗਿਆ।
ਇੱਥੋਂ ਦਾ ਵਾਤਾਵਰਨ ਖਰਾਬ
ਤੇ ਮੇਰਾ ਨਾ ਥੋੜਾ ਢਿੱਡ ਦੁਖ ਰਿਹਾ ਸੀ, ਮੈਂ ਕਿਹਾ ਮੇਰਾ ਪਾਣੀ ਪੀਣਾ ਗਾ।
ਠੰਡਾ ਲੈਣਾ ਥੋੜਾ ਚਿਲਡ ਜਮਾ।
ਆ ਮਾਨੀ ਭਰਾ ਗਾ ਜਿਹੜਾ ਸਾਰੇ ਨੰਬਰ ਅੱਜ ਇਹ ਲੈ ਗਿਆ ਹੈਗਾ, ਜਿਹੜਾ ਪਾਣੀ ਲੈ ਆਂਦਾ ਇਹਨੇ।
ਪਹਿਲਾਂ ਪਾਣੀ ਪੀਏਂਗੇ।
ਹਾਂ, ਉਹ ਪਾਣੀ ਨਹੀਂ ਪੀਣਾ ਵੀਰ, ਪਾਣੀ ਮੇਰਾ ਪੀਊਂਗਾ, ਪਾਣੀ ਮੈਂ ਪੀਊਂਗਾ। ਕੋਕ ਲਵਰ ਅੱਜ ਪਾਣੀ ਪੀ ਰਹੇ ਆ ਕਿਉਂਕਿ ਅੱਜ ਪੇਟ ਖਰਾਬ ਆ ਥੋੜਾ ਜਿਹਾ।
ਲਿਆ ਵੀ ਮਾਨੀ।
ਮੇਰਾ ਪਾਣੀ ਪਿਆ ਕਰੋ।
ਸ਼ਹਿਰ ਆਖ ਦੇ।
ਆ ਫੜੋ ਬਾਈ।
ਅੱਜ ਪਾਣੀ ਪੀਣਾ ਪੈ ਰਿਹਾ ਯਾਰ।
ਲੈ ਮੇਰਾ ਕਰੇ ਫੇਰ ਇਹ ਤੁਹਾਡੇ ਬੱਚੇ ਘੱਟ ਹੋਣਗੇ।
ਚੀਅਰਸ ਚੀਅਰਸ ਤਾਂ ਵਿਖਾਓ ਵੀਡੀਓ 'ਚ।
ਚੇਅਰਸ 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 ਚੇਅਰਸ, ਉਧਰ ਲੱਗਾ, ਉਧਰ ਖਾਇਆ ਐ।
ਕਾਹਦੇ ਤੇ ਚੜਿਆ ਸੀ ਕਾਸ਼ ਦੱਸ?
ਨਹੀਂ, ਐ ਤਾਂ ਮੈਨੂੰ ਪਤਾ ਹੈ ਨਾ ਕਿ ਗਾਣਾ ਵੀ ਆਏਗਾ ਦਾ, ਪਰ ਮੇਨ ਮਤਲਬ ਕਿ
ਕਾਸ਼ ਦਾ ਕਹਿਣਾ ਵੀ ਇਹ ਜਿਹੜਾ ਗੁਲਾਬ ਸਿੱਧੂ ਆ ਵੀ ਆਹ ਗਾਣੇ ਤੇ ਚੜਿਆ ਸੀ।
ਹੁਣ ਇਹ ਨਹੀਂ ਪਤਾ ਵੀ ਚੜਿਆ ਕਾਹਦੇ ਤੇ ਸੀ।
ਕਿੰਨੇ ਵਾਲੇ ਜਿਹੜੇ
ਕਿੰਨੇ ਵਾਲੇ ਤੇ ਚੜਿਆ ਸੀ ਇਹ?
ਇਹ ਪੰਜ ਚਾਲੀ ਵਾਲੀ ਤੇ ਸੀਗਾ, ਜਿਹੜੀ ਚੰਡੀਗੜ੍ਹ ਨੂੰ ਸਿੱਧੀ ਨਹੀਂ ਆਉਂਦੀ ਫਿਰੋਜ਼ਪੁਰੋਂ, ਉੱਥੇ ਆਏ।
ਠੀਕ ਠੀਕ ਆ।
ਲੈ ਉਹ ਦਰਖਤ ਤੇ ਚੜਿਆ ਫਿਰਦਾ ਹੈਗਾ।
ਕਿਹੜਾ ਵੇ? ਆਪਣੀ ਵੇਖ ਲਓ ਕੋਈ ਪੰਜ ਪੰਜ ਚਾਲੀ ਵਾਲੀ।
ਆਪਣੀ ਨਹੀਂ ਆਉਂਦੀ।
ਬਾਜ ਬੈਠਾ ਰਹਿ।
ਇੱਥੇ ਬੈਠਾ ਵੇ। ਕਹਿੰਦੇ ਅਕਸਰ ਲੰਕਾ ਢਾਹ ਜਾਂਦਾ ਘਰ ਦਾ ਭੇਤੀ। ਬੌਸ ਅੱਗੇ।
ਅੱਗੇ ਵਲੌਗ ਵਿੱਚ ਇਹੀ ਗੱਲ ਕਵਾਂਗੇ ਕਿ
ਅਕਸਰ ਲੰਕਾ ਢਾਹ ਜਾਂਦਾ ਘਰ ਦਾ ਭੇਤੀ, ਤੇ ਹਜੇ ਤੱਕ ਬੰਦ ਨਹੀਂ ਹੋਇਆ ਬੌਸ ਦਾ
ਹੈ ਪੈ ਇਹ ਤੀ
ਇਹ ਤੇ ਤੀ।
ਇਹ ਤੇ ਤੇ ਤਾਈ ਆ।
ਇਹ ਸ਼ਾਇਰੀ ਇਹ ਤੀ ਤੇ ਬੋਲੀ ਸੀ, ਠੀਕ ਆ। ਬੌਸ ਦਾ ਸੁਪਨਾ ਬੌਸ ਉਹ ਬਾਈ ਜਿਹੜਾ ਖੱਟੀ ਟੋਪੀ ਵਾਲਾ, ਉਹ ਖੱਟੀ ਟੀ-ਸ਼ਰਟ ਵਾਲਾ ਤੇ ਟੋਪੀ ਵਾਲਾ, ਨੀਕਰ ਵਾਲਾ ਤੁਰ ਰਿਹਾ ਨਾ, ਬੌਸ ਵੀ ਉਹਦੇ ਵਾਂਗੂ ਲੱਗਣਾ ਚਾਹੁੰਦਾ ਏ। ਆ ਬੈਠਾ, ਇਹ ਵੀ ਉਹਦੇ ਡਰੈਸ ਜੀ ਪਾ ਪਾ ਕੇ ਰੱਖਦਾ ਹੁੰਦਾ ਕਦੇ ਕਦੇ, ਪਰ ਉਹਦੇ ਵਰਗਾ ਨਹੀਂ ਬਣ ਸਕਦਾ, ਉਹ ਗੋਰਾ ਏ, ਇਹ ਸਾਲਾ ਕਾਲਾ ਏ, ਕਾਲੇ ਨਹੀਂ ਬਣ ਸਕਦੇ ਬੌਸ ਐ। ਇਹ ਕਾਲੇ ਉਹਦੇ ਵਾਂਗੂ ਨਹੀਂ ਬਣ ਸਕਦੇ। ਇਹਨੂੰ ਆਇਆ ਵੀ ਮੈਂ ਮੈਂ ਵੀ ਲੱਗੂ ਐ ਲਫੰਡਰ ਜਿਹਾ ਬਣ ਜਾਊਂਗਾ, ਪਰ ਨਹੀਂ, ਉਹ ਸਾਲਾ ਗੋਰਾ, ਇਹ ਕਾਲਾ ਏ, ਕਾਲੇ ਬੰਦੇ ਨਹੀਂ ਬਣ ਸਕਦੇ ਆ।
ਹਾਂਜੀ ਦੋਸਤੋ, ਇਹ ਆਪਣੇ ਪਾਲਿਆ ਹੈਲਮਟ ਤੇ ਚੱਲ ਚੁੱਕੇ ਹਾਂ ਅਸੀਂ ਆਪਦੇ ਰੂਮ ਨੂੰ, ਤੇ ਅਸੀਂ ਸੋਚਿਆ ਕਿ ਹੁਣ ਤਿਆਰ ਹੋ ਆਈਏ ਵੀ ਚੰਡੀਗੜ੍ਹ ਥੋੜਾ ਮਾਹੌਲ ਸ਼ੌਲ ਹੀ ਦੇਖ ਲਈਏ।
ਹਾਂ ਹਾਂ ਓਏ ਕੈਮਰਾ ਚ ਨਹੀਂ ਬਾਬੂ।
ਤੋ ਹੁਣ ਫੇਰ ਤੁਰ ਪਏ ਇੱਕ ਵਾਰ ਤੇ kaka dhaliwal ਸੱਤਰ ਮੋਟਰਸਾਈਕਲ ਚਲਾ ਰਹੇ ਨੇ।
ਆਈ ਜੇ ਪੱਗ ਜੀ ਬੰਨ ਆਈ ਮੜੀ ਜਾ ਕੇ।
ਹਾਂ, ਕਹਿੰਦੇ ਰੈਡੀ ਸ਼ੈਡੀ ਹੋ ਆਈਏ, ਫੰਕੀ ਸਰਦਾਰ ਬਣਨ ਨੂੰ ਫਿਰਦੇ ਆ ਇਹ। ਤੇ ਆਪਾਂ ਯੂਨੀਵਰਸਿਟੀ ਦਾ ਤੁਹਾਨੂੰ ਗੇਟ ਦਿਖਾਣੇ, ਜੇ ਤੁਸੀਂ ਕਦੇ ਆਓ ਤਾਂ। ਕਈ ਵਾਰ ਬੰਦੇ ਨੂੰ ਪਤਾ ਨਹੀਂ ਨਾ ਲੱਗਦਾ ਵੀ ਗੇਟ ਕਿਹੜਾ ਹੈਗਾ। ਇਹ ਉਹ ਗੇਟ ਆ ਜਿਹੜਾ ਚਾਈਨਾ ਗੇਟ ਨਹੀਂ ਗਾ।
ਜਿਹੜੇ ਗੇਟ ਵੀ ਦੋ ਪ੍ਰਕਾਰ ਦੇ ਹੁੰਦੇ ਸੀ, ਇਹ ਚਾਈਨਾ ਗੇਟ ਤੇ ਕੋਲਗੇਟ।
ਹਾਂਜੀ,
ਕੋਲਗੇਟ ਦੇ ਕੋਲੇ
ਇਹ ਨਹੀਂ, ਤਿੰਨ ਪ੍ਰਕਾਰ ਦੇ ਵੀਰੇ, ਇੱਕ ਕਾਲਜੀਏਟ ਵੀ ਆ।
ਕੋਲਜੀਏਟ।
ਆਹ ਚੰਡੀਗੜ੍ਹ ਦੀ ਲੋਕੇਸ਼ਨ ਆ, ਤੁਸੀਂ ਦੇਖ ਸਕਦੇ ਹੋ। ਹਾਂ, ਇਹ ਵੀ ਮੈਂ ਨਾ ਹੈਲਮਟ ਪਾਇਆ ਵੀ ਹੈਗਾ ਕਿਉਂਕਿ ਇੱਥੇ ਚਲਾਨ ਹੋ ਜਾਂਦਾ ਹੈਗਾ। ਆਪਣੇ ਪੰਜਾਬ ਨੂੰ ਆਪਣਾ ਨਾਂ ਚੱਲਦਾ, ਤੁਹਾਨੂੰ ਪਤਾ ਹੀ ਆ ਨਾ, ਮੋਟਰਸਾਈਕਲ ਤੇ ਉੱਤਰ ਉੱਤੇ ਫੋਨ ਲਾ ਲਈ ਤਾਂ ਚਲਾਨ ਹੁੰਦਾ ਨਹੀਂਗਾ। ਇੱਥੇ ਸਾਲੇ ਪਤਾ ਨਹੀਂ ਲੱਗਣ ਦਿੰਦੇ ਕਦੋਂ ਕਰ ਦਿੰਦੇ ਹੈਗੇ,
ਆਨਲਾਈਨ ਹੀ ਕਰਦੇ ਹੁਣ। ਹੁਣ ਇਹ ਨਹੀਂ ਪਤਾ ਵੀ ਇਹ ਇਹ ਵੀ ਇਹ ਵੀ ਸੱਚ ਚਲਾ ਨਾ ਹੋਵੇ ਜਾਂ ਫੋਨ ਜਿਹੜਾ ਚਲਾ ਰਹੇ ਅਸੀਂ।
ਆਨਲਾਈਨ ਹੀ ਚੱਲਦੇ ਆ। ਹਾਂ, ਪਤਾ ਨਹੀਂ ਨਾ ਹਜੇ। ਆਹ ਚੰਡੀਗੜ੍ਹ ਦੀ ਬਿਲਡਿੰਗਸ ਆ ਗਏ ਵੀਰੇ। ਇਹ ਆਪਣੇ ਪਿੰਡਾਂ ਵਾਲਾ ਹਿਸਾਬ ਨੀ ਗਾ ਵੀ ਫਾਟਕ ਲੱਗ ਗਿਆ ਤੇ ਥੱਲੋਂ ਦੀ ਨਿਕਾਲ ਕੇ ਮੋਟਰਸਾਈਕਲ। ਇੱਥੇ ਫਿਰ ਬੱਤੀਆਂ ਹੋ ਚੁੱਕੀਆਂ, ਇੱਥੇ ਰੁਕਣਾ ਪੈਂਦਾ ਹੈਗਾ, ਠੀਕ ਹੈ ਨਾ?
ਉਹ ਪੱਚੀ ਸਕਿੰਟ ਮੇਰੇ ਹਿਸਾਬ ਨਾਲ ਆਈ ਜਾਂਦੇ ਆ।
ਹਾਂ, ਉਹ ਟਾਈਮ ਨੋਟ, ਇੱਕ ਮਿੰਟ, ਟਾਈਮ ਪੱਚੀ ਸਕਿੰਟ ਆ ਰਹੇ ਹੈਗੇ। ਜਦੋਂ ਜ਼ੀਰੋ ਸਕਿੰਟ ਹੋ ਗਿਆ, ਉਦੋਂ ਮੋਟਰਸਾਈਕਲ ਆਪਾਂ ਤੋਰ ਲੈਣਾ, ਠੀਕ ਹੈ ਜੀ। ਐਵੇਂ ਪਿੰਡਾਂ ਵਾਂਗੂ ਨੀ ਗਾ, ਹਾਂ ਵੀ ਉਧਰੋਂ ਗੱਡੀ ਆਈ ਜਾਂਦੀ ਆ ਤੇ ਫਾਟਕ ਚੱਕ ਕੇ ਮਾੜਾ ਤੇ ਮੋਟਰਸਾਈਕਲ ਕੱਢ ਲਿਆ ਥੱਲੋਂ ਦੀ। ਅਗਲੇ ਨਾ ਕੈਮਰੇ ਆਹ ਲੱਗੇ ਹੈਗੇ, ਉਹ ਵੇਖੋ, ਆਨਲਾਈਨ ਚਲਾਨ ਭੇਜਦੇ ਵੀਰ, ਆਨਲਾਈਨ।
ਇਧਰ ਭਰਾ ਸਾਡਾ ਤਾਂ ਢਿੱਡ ਸੁਬਾਹ ਤੋਂ ਦੁਖੀ ਜਾਂਦਾ ਸੀਗਾ ਤੇ ਦਵਾਈ ਉਹਨੂੰ ਦਵਾਤੀ ਆ ਟੋਨੀ ਮੈਡੀਕੋਸ ਤੋਂ। ਹੁਣ ਠੀਕ ਠੀਕ ਮਹਿਸੂਸ ਲੈ ਆਂਦੀ ਦਵਾਈ?
ਹਾਂ ਵੀ, ਦਵਾਈ ਤਾਂ ਲੈ ਲਈ, ਅਜੇ ਊਂ ਲੈਣ ਵਾਲੀ ਬਾਕੀ ਆ।
ਚੱਲ ਠੀਕ ਆ, ਉਹ ਲੈ ਲਈ ਐ। ਯੂਨੀਵਰਸਿਟੀ ਦੇ ਵਿੱਚੋਂ ਵਾਪਸ ਆ ਕੇ ਨਹਾ ਨੂੰ ਕੇ ਅਸੀਂ ਫੇਰ ਚੱਲੇ ਆ, ਵਾਪਸ ਹੀ ਚੱਲਾਂਗੇ। ਦੋ ਕੁ ਮਿੰਟ ਨਹਾਉਣ ਲੱਗੇ ਆ ਤੇ ਇੱਧਰ ਮਾਨੀ ਆ
ਤੇ ਮਾੜੀ ਜਿਹੀ ਖੁਰਕ ਪੈ ਗਈ ਆ।
ਆ ਬਾਈ ਜੀ ਦੇ ਖੁਦੜੀ ਖੁਰਕ ਪੈ ਗਈ ਆ।
ਆ ਇੱਥੇ ਜੇ ਪੈ ਗਈ।
ਓ ਯਾਰ ਕਾਕਾ ਐਮਏ ਸੈਕਿੰਡ ਵੀਰੇ।
ਮੈਂ ਤਾਂ ਦੂਰੀ ਨਹੀਂ ਇਕੱਠਾ ਦਾ ਕਰ ਲਾ
ਕਹਿੰਦੇ ਦੋਸਤੋ, ਅੱਜ ਕਾਕਾ ਜੋ ਕਿ ਪੁਰਾਣਾ ਖਿਡਾਰੀ ਆ ਯੋਗਾ ਦਾ,
ਯਾਰ, ਤੂੰ ਇਕੱਠੀਆਂ ਕਰ ਪਹਿਲਾਂ, ਗਾਂ ਲੈ ਗਿਆ ਮੈਂ ਨਾ ਗਰਾਊਂਡ ਹੀ ਜਾਣਾ ਚੱਲ।
ਯੋਗਾ ਕਰ ਰਿਹਾ। ਯੋਗਾ ਯੋਗਾ ਇਹ ਤਾਂ ਕਰ ਲਿਆ ਕਿਉਂਕਿ ਫੁੱਟਬਾਲ ਖੇਡਣ ਯੋਗਾ ਨਹੀਂ, ਇਸ ਲਈ ਇਹ ਯੋਗਾ ਕਰ ਰਿਹਾ। ਇਹ ਕਹਿੰਦੇ ਸੀਸ ਆਸਨ ਕਰਾ ਦਿੱਤਾ ਹੈ, ਦੇਖ ਲਓ। ਹਾਂ ਯਥੇ
ਹੈ
ਭਮਾਲੀ ਚੜ ਗਈ।
ਸ਼ੁਕਰ ਆ ਭਮਾਲੀ ਚੜੀ ਹਜੇ।
ਮੈਂ ਹੱਥਾਂ ਤੇ ਤੁਰ ਲੈਂਦਾ, ਹੱਥਾਂ ਤੇ ਤੁਰਨਾ ਸੀ ਆਪਣੀ।
ਹੱਥ ਨਾਲ ਲਾ, ਹੱਥ ਨਾਲ ਲਾ।
ਕਾਕੇ, ਐ ਨਾ ਕਰ, ਤੇਰੀ ਵੀ ਐਨਸੀਸੀ ਰੱਖੀ ਸੀ।
ਓਏ ਹੱਥ ਨਾਲ ਲਾ ਥੱਲੇ ਓਏ।
ਹਾਂ, ਭਰਾ ਸਾਡਾ ਰੋਹਿਤ ਵੀ ਸਾਡੇ ਨਾਲ ਨਵੋਦਿਆ ਵਿੱਚ ਪੜ੍ਹਦਾ ਸੀਗਾ।
ਇਹਦਾ ਹਜ਼ਾਰ ਵੱਧ, ਹਜ਼ਾਰ ਵੱਧ ਆ ਜੀ।
ਅੱਜ ਅਸੀਂ ਇਹਦੇ ਇਹਦੇ ਫਲੈਟ 'ਚ ਹੀ ਰਹੇ ਰਹਿ ਰਹੇ ਆ। ਤੇ ਹਾਂ ਹਾਂ, ਇਹ ਵੀ ਬਾਈ ਉਹਦਾ
ਹਾਂਜੀ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੋ?
ਆ ਜਾਓ ਫਿਰ।
ਹੈਂ, ਆਇਓ ਫਿਰ।
ਇਹ ਵੀ ਫੋਨ ਨੂੰ ਵੀ ਤੋਂ ਆ
ਸੋਨੂ ਸੀਦ ਵਾਲਾ ਦਾ ਫੁੱਲ ਫੈਨ ਆ। ਤੇ
ਸੋਨੂੰ ਸੀ ਤੋਂ ਬਹੁਤ ਮਿਲਦੇ ਸਾਨੂੰ।
ਨਾ ਯਾਰ, ਹੌਲੀ ਮਾਰੋ ਬਾਈ ਜੀ ਨੇ।
ਉਹ ਇੱਥੇ ਉਹ ਹੈਗਾ ਲੇਕ, ਉੱਥੇ ਚੱਲ ਜਾਓ, ਉਹ ਬੜਾ ਘੈਂਟ ਆ
ਖਾਨਾ ਬਦੋਸ਼ ਨੇ।
ਕਿ
ਧਨਾਸ ਲੇਕ ਇੱਥੇ ਨਾਲ ਹੀ, ਇਹਨੂੰ ਪਤਾ ਹੋਊ। ਤਾਂ ਨਹੀਂ ਦੇਖਿਆ ਧਨਾਸ ਲੇਕ?
ਕਿੰਨੇ ਕਿਲੋਮੀਟਰ ਬਾਟ ਆ?
ਨਹੀਂ ਦੇਖਿਆ ਯਾਰ? ਆ ਦੋ ਕਿਲੋਮੀਟਰ ਸਾਰਾ ਯਾਰ ਨਹਿਰ ਦੇ ਨਾਲ। ਗਾਂਧੀ ਨੂੰ ਪਤਾ, ਗਾਂਧੀ ਆਊਗਾ।
ਉਹਦਾ ਗਾਣਾ ਕਿਹੜਾ ਚੱਲ ਪਿਆ? ਕਹਿੰਦੀ ਯਾਰ ਕਿ ਬਹਿ ਗਿਆ।
ਜੇ ਤੁਹਾਨੂੰ ਵਲੌਗ ਵਧੀਆ ਲੱਗਦੇ ਆ ਤਾਂ ਨਾ ਦੇਖਿਆ ਕਰੋ।
ਉਹ ਲਾ ਦਿਲ ਦੇ ਕਰੀਬ ਲਾ।
ਕਰਦਾ।
ਠੀਕ ਹੋਏ।
ਹਾਂਜੀ ਹਾਂਜੀ, ਤੁਸੀਂ ਦੱਸੋ ਜੀ।
ਯਾਰ ਮਾਮੇ ਦਾ ਫੋਨ ਆ ਗਿਆ ਬੌਸ ਨੂੰ।
ਡੈਡੀ ਵੀ ਠੀਕ ਆ ਜੀ। ਹਾਂਜੀ।
ਲੋਕੀ ਫਾਇਦਾ ਚੱਕ ਜਾਂਦੇ ਨੇ, ਸਾਹਾਂ ਤੋਂ ਵੀ ਨੇੜੇ ਹੋ ਕੇ ਪਾਸਾ ਵੱਟ ਜਾਂਦੇ ਨੇ। ਬੜੇ ਧੋਖੇ ਸਹਿ ਲਏ, ਬੜੇ ਧੋਖੇ ਸਹਿ ਲਏ, ਬੜੇ ਧੋਖੇ ਸਹਿ ਲਏ, ਬਸ ਹੋਰ ਹੁਣ ਸਹਿਣਾ ਨੀ।
ਪੰਜ ਸੌ ਤਿੰਨ।
ਕੋਈ ਸਾਲਾ, ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨੀ। ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨੀ।
ਬਹੁਤ ਰਿਐਕਸ਼ਨ ਜਿਹਾ ਕਰਨੇ।
ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨੀ।
ਉਹ ਪੈਰਾ ਲੈ ਕੇ ਆ।
ਦਿਲ ਕਾਲਾ ਜਿਹਦਾ ਦਿਲ ਸੋਹਣੀ ਵੇਖੀ ਮੁਟਿਆਰ ਮੈਂ, ਵੇਖੀ ਮੁਟਿਆਰ ਮੈਂ, ਮਾੜੀ ਤਕਦੀਰ, ਹੋ ਮਾੜੀ ਤਕਦੀਰ, ਉਹਨੂੰ ਕਰ ਬੈਠਾ ਪਿਆਰ ਮੈਂ।
ਮਾੜੀ ਤਕਦੀਰ ਉਹਨੂੰ ਕਰ ਬੈਠਾ ਪਿਆਰ ਮੈਂ।
ਕਾਲਾ ਜੀ ਦਾ ਦਿਲ ਸੋਹਣੀ ਵੇਖੀ ਮੁਟਿਆਰ ਮੈਂ, ਮਾੜੀ ਤਕਦੀਰ, ਉਹਨੂੰ ਕਰ ਬੈਠਾ ਪਿਆਰ ਮੈਂ।
ਸੋਹਣੀ ਵੇਖੀ ਮੁਟਿਆਰ ਮੈਂ, ਮਾੜੀ ਤਕਦੀਰ ਉਹਨੂੰ ਕਰ ਬੈਠਾ ਪਿਆਰ।
ਨੈਣਾ ਏ ਕਮੀਨਿਆਂ ਨੂੰ, ਨੈਣਾ ਏ ਕਮੀਨਿਆਂ ਨੂੰ, ਨੈਣਾ ਏ ਕਮੀਨਿਆਂ ਨੂੰ ਹੋਰ ਰੋਣ ਦੇਣਾ ਨੀ। ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨੀ। ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨੀ।
ਮਾੜਾ ਦੂਰ ਰੱਖਿਆ ਕਰ।
ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨੀ। ਸ਼ਾਮ ਦਾ ਫਤਿਹ ਹਾਂ ਮੈਂ, ਜਿੱਤਾ ਕੋਹਾਂ ਦੂਰ, ਬਸ ਨਾਮ ਦਾ ਫਤਿਹ ਹਾਂ ਮੈਂ। ਸੁਬਹ ਦਾ ਫਤਿਹ ਹਾਂ, ਨਾ ਹੀ ਸ਼ਾਮ ਦਾ ਫਤਿਹ ਹਾਂ ਮੈਂ। ਜਿੱਤਾ ਕੋਹਾਂ ਦੂਰ, ਬਸ ਨਾਮ ਦਾ ਫਤਿਹ ਹਾਂ ਮੈਂ। ਯਾਰਾਂ ਦਾ ਉਹ ਯਾਰ ਗੈਰੀ, ਯਾਰਾਂ ਦਾ ਉਹ ਯਾਰ ਗੈਰੀ, ਯਾਰਾਂ ਦਾ ਉਹ ਯਾਰ ਗੈਰੀ ਵਰਗਾ ਥੇ ਆਉਣਾ ਨੀ। ਕੋਈ ਸਾਲਾ, ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨੀ। ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨੀ।
ਕੋਈ ਕਾਲਾ ਦਿਲ ਦੇ, ਬਹੁਤ ਵੀ ਕਾਲਾ ਹੈ ਸੱਚ।
ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨੀ।
ਕੋਈ ਕਾਲਾ ਦਿਲ ਦੇ ਕਰੀਬ।
ਧੱਕਾ
ਲਾਈਏ ਤੇ ਦਿਮਾਗ ਲੋਕੀ ਲਾ ਜਾਂਦੇ, ਭੇਤੀ ਬਣ ਜਾਂਦੇ ਜਦੋਂ ਲੰਕਾ ਹੀ ਨੇ ਢਾਹ ਜਾਂਦੇ।
ਤੇ ਦਿਮਾਗ ਲੋਕੀ ਲਾ ਜਾਂਦੇ, ਲੰਕਾ ਹੀ ਢਾ ਜਾਂਦੇ।
ਅਸੀਂ ਲਾਈਏ ਦਿਲ ਤੇ ਦਿਮਾਗ ਲੋਕੀ ਲਾ ਜਾਂਦੇ, ਭਿੱਤੀ ਬਣ ਜਾਂਦੇ ਜਦੋਂ ਲੰਕਾ ਹੀ ਨੇ ਢਾਹ ਜਾਂਦੇ।
ਤੇ ਦਿਮਾਗ ਲੋਕੀ ਲਾ ਜਾਂਦੇ, ਲੰਕਾ ਹੀ ਨੇ ਢਾ ਜਾਂਦੇ।
ਐਸਾ ਮਹਿਲ ਬੰਨਾਂਗੇ ਨੀ, ਐਸਾ ਮਹਿਲ ਬੰਨਾਂਗੇ, ਐਸਾ ਮਹਿਲ ਬੰਨਾਂਗੇ ਫੇਰ ਤੋੜ ਦੇਣਾ
ਐਸਾ ਮਹਿਲ ਬਣਾਂਗੇ, ਫੇਰ ਤੋੜ ਦੇਣਾ
ਆ ਗਏ ਉਰੋਂ।
ਨੀ। ਕੋਈ ਸਾਲਾ, ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨੀ।
ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨੀ। ਕੋਈ ਸਾਲਾ ਦਿਲ
ਕੋਈ ਸਾਲਾ ਦਿਲ ਕਰੀਬ ਆਉਣ ਦੇਣਾ ਨੀ, ਕੋਈ ਕਾਲਾ ਦਿਲ ਦੇ ਕਰੀਬ ਆਉਣ ਦੇਣਾ ਨੀ।
ਕੋਈ ਤਾਂ ਦਿਲ ਦੇ ਕਰੀਬ ਆਉਂਦੇ ਨਾ।
ਤੇ ਦਿਮਾਗ ਲੋਕੀ ਲਾ ਜਾਂਦੇ। ਇਧਰ ਮੁੰਡੇ ਹੁਣ ਯੂਨੀਵਰਸਿਟੀ ਜਾਣਾ ਹੈ ਅਸੀਂ, ਤੇ ਇਧਰ ਸਾਡੇ ਸਾਡੇ ਬਾਈ ਜੀ ਪੈਂਟ ਪ੍ਰੈਸ ਕਰ ਰਹੇ ਆ, ਕਿਉਂਕਿ ਨਵੀਂ ਪੈਂਟ ਲੈ ਕੇ ਡਰੈਸ ਦਾ ਫੁੱਲ ਧਿਆਨ ਰੱਖਿਆ ਜਾਂਦਾ ਏ।
ਵਲੌਗ ਸ਼ੁਰੂ ਹੋ ਗਿਆ ਵਲੌਗ। ਤੂੰ ਤਾਂ ਬੋਲਦੇ, ਤੇਰੀ ਆਵਾਜ਼ ਆ ਜੂਗੀ।
ਪੂਰਾ ਧਿਆਨ ਰੱਖਿਆ ਜਾਂਦਾ ਬਈ ਪੂਰਾ।
ਹਾਂ, ਇਹ ਉਹ ਬੰਦੇ ਆ ਜਿਹੜੇ ਕਹਿੰਦੇ ਟੌਰ ਨਾ ਨਹੀਂ ਕਰਦੇ ਕੰਪਰੋਮਾਈਜ਼ ਜੱਟਾ, ਕੰਪਰੋਮਾਈਜ਼ ਜੱਟਾ।
ਸ਼ਰਟ ਜਾ ਕੇ ਮੜੀ, ਸ਼ਰਟ ਜਾ ਕੇ, ਸ਼ਰਟ ਸ਼ਰਟ।
ਆ ਇੱਧਰ ਆ ਸ਼ਰਟ ਵੀ ਕਹਿੰਦੇ ਪੂਰੀ ਪੱਚੀ ਸੌ ਦੀ ਰੈੱਡ ਟੇਪ ਵਾਲਾ ਤੋਂ ਲਈ ਹੋਈ ਆ, ਪ੍ਰੈਸ ਕਰਨੇ ਮੁੰਡੇ ਨੇ।
ਹਾਂ ਹਾਂ, ਗਾਣੇ ਨਹੀਂ ਤੂੰ ਵਿੱਚ ਬੋਲ ਪਾ, ਤੇਰੀ ਆਵਾਜ਼ ਆ।
ਤੇ ਤੇ ਇੱਧਰ ਆਪਣੇ ਮਾਨੀ ਹੋਰੀ ਪਹਿਲਾਂ ਤਾਂ ਮੂੰਹ ਜ਼ਬਾਨੀ ਟੈਲਰ ਦਿਖਾ ਰਹੇ ਸੀ ਪੱਗ ਬੰਨਣ ਦਾ, ਪਰ ਹੁਣ ਇਹਨੂੰ ਗੱਡੀ ਦਾ ਸ਼ੀਸ਼ਾ ਮਿਲ ਚੁੱਕਿਆ ਤੇ ਗੱਡੀ ਦੇ ਸ਼ੀਸ਼ੇ ਨਾਲ ਪੱਗ ਬੰਨੂਗਾ। ਬਾਕੀ ਸਾਡਾ ਕਾਲਜ ਵਾਲਾ ਬੈਗ ਰੈਡੀ ਹੈ, ਕੈਰੀ ਬੈਗ ਰੈਡੀ, ਤੁਹਾਡਾ ਭਰਾ ਵੀ ਰੈਡੀ ਹੈ, ਜਮਾਂ ਓਕੇ ਲੱਗ ਰਿਹਾ, ਮੈਨੂੰ ਪਤਾ ਹੀ ਮੈਂ ਓਕੇ ਲੱਗਦਾ ਏ।
ਇੱਧਰ ਡੈਡੀ ਜੀ ਨਹੀਂ ਰੈਡੀ ਇਕੱਲੇ
ਇੱਧਰ ਜਸ਼ਨ ਸੋਤਾ ਰੈਡੀ ਨਹੀਂ ਆ, ਨਹਾ ਨੂੰ ਮੂੰਹ ਧੋ ਕੇ ਆਇਆ ਇਕੱਲਾ। ਤੇ ਹਾਂ, ਹੁਣ ਇਹ ਵੀ ਆਪਣੇ shoes anywhere anything any time ਕਦੇ ਵੀ ਤਿਆਰ ਹੋ ਸਕਦਾ ਏ।
ਨਾ ਤਾਂ ਬਈ ਮੈਂ
ਹਾਂ,
ਤੇ ਇੱਧਰ ਨਸੀਬ ਸਰੀ ਸ਼ਹਿਰ ਤੋਂ ਆਇਆ, ਜਿਹਨੂੰ ਕਹਿੰਦੇ ਨੇ ਨਸੀਬ, ਸ਼ਰਟ ਪ੍ਰੈਸ ਕਰ ਰਿਹਾ, ਪੈਂਟ ਪ੍ਰੈਸ ਕਰ ਰਹੀ ਆ।
ਤਿਆਰ ਆ ਬਈ, ਮੈਂ ਤਿਆਰ ਆ।
ਇਹ ਅੱਜ ਕੱਲ ਖੁਸ਼ ਰਹਿੰਦਾ ਤੇ ਖੁਸ਼ ਰਹਿਣ ਦਾ ਕਾਰਨ ਪਤਾ ਨਹੀਂ ਕੀ ਆ।
ਪਤਾ ਨਹੀਂ ਕਿਹੜੀ ਖੁਸ਼ੀ ਮਿਲ ਗਈ ਇਹਨੂੰ,
ਬਾਈ ਜੀ, ਖੁਸ਼ ਕਿਉਂ ਰਹਿ ਰਹੇ ਹੋ ਤੁਸੀਂ ਆ?
ਸ਼ਰਟ ਪ੍ਰੈਸ ਕਰ ਲਈ।
ਹਾਂਜੀ ਹਾਂਜੀ, ਸ਼ਰਟ। ਇੱਧਰ ਬੌਸ ਪਤਾ ਨਹੀਂ
ਪਤਾ ਨਹੀਂ ਕਿਉਂ ਯਾਰ, ਪ੍ਰੈਸ ਕਰਕੇ ਵੀ ਖੁਸ਼ ਖੁਸ਼ੀ ਮਿਲ ਰਹੀ ਹੈ ਇਹਨੂੰ।
ਆ ਬੌਸ ਪਤਾ ਨਹੀਂ ਕਿਸ ਨਾਲ ਗੱਲ ਕਰ ਰਿਹਾ ਹੈ, ਤੇ ਇਹ ਅਸੀਂ ਪਤਾ ਨਹੀਂ ਕਰਨਾਗਾ ਕਿਉਂਕਿ ਪਤਾ ਨਹੀਂ ਕਿਹਦੇ ਨਾਲ ਗੱਲ ਕਰ ਰਿਹਾ ਹੈ। ਤੇ ਬੌਸ ਕਿਸ ਕਿਸ ਬੰਦੇ ਨਾਲ ਗੱਲ ਕਰ ਰਿਹਾ ਤੂੰ?
ਮੈਂ ਸੰਜੇ ਦੱਤ ਨਾਲ ਗੱਲ ਕਰ ਰਿਹਾ।
ਓਕੇ ਓਕੇ ਓਕੇ, ਚਲੋ ਫਿਰ ਅਸੀਂ ਹੁਣ ਰੈਡੀ ਹੋ ਕੇ ਇੱਥੋਂ ਨਿਕਲਦੇ ਹਾਂ, ਤੇ ਨਿਕਲਦੇ ਸਾਰ ਹੀ ਔਨ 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 ਸਾਡੇ ਉੱਤੋਂ ਦੀ ਜਹਾਜ਼ ਵੀ ਲੰਘਦੇ ਆ ਆਪਣੇ ਮੁੰਡੇ।
ਮਾਨੀ ਆ ਫੜਾਈ ਮੜਾਇਆ।
ਹੁਣ ਅਸੀਂ ਚੱਲੇ ਆ ਯੂਨੀਵਰਸਿਟੀ ਦੇ ਵਿੱਚ।
ਹੁਣ ਰੈਡੀ ਹੋਇਆ ਯੂਨੀਵਰਸਿਟੀ ਲਈ ਸਹੀ।
ਹਾਂ, ਤੇ ਕਰਕੇ ਬਾਬਾ ਜੀ ਨੂੰ ਨਤਮਸਤਕ, ਸਾਡੇ ਰੂਮ ਦੇ ਬਾਹਰ ਹੀ ਗੁਰਦੁਆਰਾ ਸਾਹਿਬ, ਤੇ ਕਰਕੇ ਨਤਮਸਤਕ ਅਸੀਂ ਚੱਲੇ ਆ ਹੁਣ
ਲਓ ਵੀਰੇ, ਅਸੀਂ ਆਪਣਾ ਰੂਮ ਛੱਡ ਚੁੱਕੇ ਹਾਂ ਤੇ ਹੁਣ ਜਾ ਰਹੇ ਹਾਂ। ਵੀਰ, ਆਪਾਂ ਕਿੱਥੇ ਜਾ ਰਹੇ ਹਾਂ?
ਯੂਨੀਵਰਸਿਟੀ।
ਹੁਣ ਅਸੀਂ ਯੂਨੀਵਰਸਿਟੀ ਜਾ ਰਹੇ ਹਾਂਗੇ।
ਮੈਂ ਪਾਣੀ ਦੀ ਸੇਵਾ ਨਿਭਾ ਰਿਹਾ ਵੀਰੇ, ਸਭ ਤੋਂ ਵੱਡੀ ਸੇਵਾ ਮੈਂ ਰਹੀ ਲਈ ਆ, ਇਹ ਤਾਂ ਮੇਰੀ ਸੇਵਾ ਸਾਲਿਆ ਪਾਣੀ ਭਾਰਾ ਪਤਾ ਕਿੰਨਾ
ਇਹ ਪਾਣੀ ਦੀ ਸੇਵਾ, ਹਾਂ, ਭਾਵੇਂ ਗਰਮੀ ਹੋਵੇ ਭਾਵੇਂ ਨਾ ਹੋਵੇ, ਪਾਣੀ ਦੀ ਸੇਵਾ ਇਹੀ ਨਿਭਾ ਰਹੇ ਨੇ। ਸ਼ੁਰੂ ਤੋਂ ਪਾਣੀ ਦੀ ਸੇਵਾ ਕਰਦੇ ਆ ਰਹੇ ਆ। ਜਿੰਨੀ ਮਰਜ਼ੀ ਠੰਡ ਹੋਵੇ, ਇਹਨਾਂ ਨੇ ਪਾਣੀ ਪਿਆਉਣਾ, ਇਹਨਾਂ ਦਾ ਕੰਮ ਆ ਇਹ, ਹਨਾ। ਤੇ ਬਸ ਹੁਣ ਤੁਹਾਨੂੰ ਅਸੀਂ ਨਾ ਯੂਨੀਵਰਸਿਟੀ ਪਹੁੰਚ ਕੇ ਹੀ ਉੱਥੇ ਦਾ ਦ੍ਰਿਸ਼ ਦਿਖਾਵਾਂਗੇ ਵੀ ਹਾਂ ਕੀ ਤੇ ਕੀ ਆ ਤੇ ਕੀ ਤੇ ਕੀ ਆ। ਪਿੱਛੇ ਆਪਣਾ ਮਾਨੀ ਆ ਰਿਹਾ ਹੈਗਾ, ਮਾਨੀ ਦਿਖਾਣੇ ਤੁਹਾਨੂੰ। ਆ ਰਿਹਾ ਪੀਵੀ ਉਨੱਤੀ ਵਾਲਾ।
ਜੇ ਬਈ ਆਪਾਂ
ਦੋਸਤੋ, ਅਸੀਂ ਜਿਹੜੇ ਮੁੰਡੇ ਕੋਲ ਰਾਤ ਰਹੀ ਸੀ ਉਹ ਆਹ ਰਿਹਾ ਹੈਗਾ, ਤੇ ਇਹ ਕਹਿੰਦੇ ਥੋੜੀ ਜਿਹੀ ਨਾ ਕੋਈ ਮਿਸ ਅੰਡਰਸਟੈਂਡਿੰਗ ਹੋ ਜਾਏਗੀ ਆਪਣੇ ਕਾਕਾ ਦੇ ਸੱਤਰ ਨਾਲ, ਤੁਸੀਂ ਕਲੀਅਰ ਕਰਨਾ ਚਾਹੋਗੇ?
ਹਾਂ, ਜੇ ਅਸੀਂ ਨਵੋਦਿਆ ਸਕੂਲ 'ਚ ਜੇ ਬਾਈ ਨੂੰ ਕੁਝ ਕਹਿਤਾ ਤਾਂ ਉਹਦੇ ਲਈ ਅਸੀਂ ਬਾਈ ਤੋਂ ਸੌਰੀ ਮੰਗਦੇ, ਬਾਈ ਜੀ ਸੌਰੀ। ਤੇ ਉਹਨਾਂ ਹਾਂ, ਕਈ ਵਾਰੀ ਗਲਤੀਆਂ ਹੋ ਹੀ ਜਾਂਦੀਆਂ।
ਉਹਦੇ ਹਾਲਾਤ ਕੁਝ ਇਹੋ ਜਿਹੇ ਹੁੰਦੇ ਆ, ਕਈ ਵਾਰ ਗਲਤੀਆਂ ਹੋ ਜਾਂਦੀਆਂ ਨਾ। ਹਾਂ, ਉਹ ਆਪਣੇ ਚੱਲੇ ਆ ਦੋ ਅੱਗੇ।
ਇੱਕ ਬੰਦੇ ਨੂੰ ਲੈ ਜੀ ਬਾਈ ਬਣ ਕੇ ਬਾਈ ਜੀ।
ਹਾਂਜੀ ਦੋਸਤੋ, ਅਸੀਂ ਫਿਰ ਤੋਂ ਰੈਡੀ ਸ਼ੈਡੀ ਹੋ ਕੇ ਚੰਡੀ ਯੂਨੀ ਆ ਚੁੱਕੇ ਆ। ਤੁਹਾਨੂੰ ਦੱਸਿਆ ਸੀ ਚੰਡੀ ਯੂਨੀ ਮਤਲਬ ਚੰਡੀਗੜ੍ਹ ਯੂਨੀਵਰਸਿਟੀ, ਆਪਾਂ ਸ਼ਾਰਟ ਫਾਰਮ ਯੂਜ਼ ਕਰਦੇ ਰਹਿੰਦੇ ਹੈਗੇ। ਤੇ ਤਾਂ ਕਰਕੇ ਹੁਣ ਕਹਿੰਦੇ ਵੀ ਥੋੜਾ ਹੋਸਟਲ ਜਾ ਕੇ ਆਉਣਾਗਾ। ਬਰਨਾਮ ਆਪਣਾ ਹੁੰਦਾ ਸੀਗਾ ਮੁੰਡਾ, ਉਹ ਕਹਿੰਦਾ ਬਾਈ ਜੀ ਸਾਡੇ ਕੋਲ ਇੱਕ ਵਾਰ ਜ਼ਰੂਰ ਹੋ ਕੇ ਜਾਓ, ਆਪਣੇ ਨੂੰ ਪਤਾ ਫੈਨ ਫੋਲੋਇੰਗ ਜ਼ਿਆਦਾ ਹੋ ਚੁੱਕੀ ਹੈਗੀ ਤੇ ਵਲੌਗ ਦੇਖ ਕੇ ਤਾਂ ਕੋਈ ਜ਼ਿਆਦਾ ਫੈਨ ਫੋਲੋਇੰਗ ਵੱਧ ਚੁੱਕੀ ਹੈਗੀ। ਤੇ ਉਹ ਕਹਿੰਦੇ ਆ ਵੀ ਸਾਨੂੰ ਮਿਲ ਕੇ ਜਾਓ, ਦਰਸ਼ਨ ਦੇ ਕੇ ਜਾਓ ਇੱਕ ਵਾਰ ਜ਼ਰੂਰ। ਤਾਂ ਕਰਕੇ ਹੁਣ ਸਾਡਾ ਰਾਤ ਨੂੰ ਆਉਣ ਦਾ ਕੋਈ ਮਕਸਦ ਨਹੀਂਗਾ।
ਬਾਕੀ ਹੁਣ ਅਸੀਂ ਆ ਖਾਣ ਨੂੰ ਲੈ ਲਿਆ ਸੀ, ਉੱਥੇ ਬਹਿ ਕੇ ਖਾਵਾਂਗੇ।
ਹਾਂ, ਰਾਤ ਨੂੰ ਸਾਡਾ ਆਉਣ ਦਾ ਕੋਈ ਮਕਸਦ ਨਹੀਂਗਾ, ਅਸੀਂ ਤਾਂ ਬਸ ਇਹੀ ਆ, ਬਸ ਫੈਨਸ ਦੀਆਂ ਡਿਮਾਂਡਾਂ ਪੂਰੀਆਂ ਕਰਦੇ ਰਹਿੰਦੇ ਆਗੇ, ਹਨਾ। ਆ ਲੈ ਆ ਆ ਚੁੱਕਿਆ, ਉਹ ਸਾਹਮਣੇ ਹੋਸਟਲ ਆਗਾ ਤੇ ਹੁਣ ਤੁਹਾਨੂੰ ਹੋਸਟਲ ਦੇ ਵਿੱਚ ਪਹੁੰਚ ਕੇ ਹੀ ਮਿਲਾਂਗੇ।
ਹੁਣ ਕੀਤਾ ਜਾਊਗਾ।
ਓਕੇ। ਤੇ ਮੈਂ ਚੱਲਦਾ ਚੱਲਦਾ ਆਇਆ ਹਾਂ, ਅਸੀਂ ਯੂਨੀਵਰਸਿਟੀ ਦੇ ਵਿੱਚ ਆਏ ਹਾਂ, ਸਾਨੂੰ ਪਤਾ ਨਹੀਂ ਲੱਗਦਾ ਕਿੱਥੇ ਜਾਣਾ, ਕਿੱਥੇ ਜਾਣਾ, ਕਿੱਥੇ ਜਾਣਾ।
ਬਹੁਤ ਬਹੁਤ ਰਿਐਕਸ਼ਨ ਹੋ ਗਿਆ ਸੀ ਲਾ, ਘੈਂਟ ਸੀ ਰਿਐਕਸ਼ਨ। ਕਹਿੰਦੇ ਬੌਸ ਹੁਣੀ ਹੁਣ ਯੂਨੀਵਰਸਿਟੀ ਦੇ ਵਿੱਚ ਪਹੁੰਚ ਚੁੱਕੇ ਆ। ਬਹੁਤ ਹੀ ਇਧਰ ਯਥੂ ਵੀ ਲੈ ਆਏ। ਬੌਸ ਸਾਡਾ ਮਿੰਨੀ ਚੰਦਰਾ ਬਰਾੜ ਲੱਗਦਾ ਏ।
ਚੰਦਰਾ ਸੱਚ, ਅਸੀਂ ਲਾਈਏ ਦਿਲ ਤੇ ਦਿਮਾਗ ਲੋਕੀ ਲਾ ਜਾਂਦੇ, ਪੇਤੀ ਬਣ ਜਾਂਦੇ ਫਿਰ ਲੰਕਾ ਹੀ ਮਿਟਾ।
ਹਾਂਜੀ, ਕੀ ਗੱਲ ਯਾਦ ਆਈ ਆ? ਤੇ ਦਿਮਾਗ ਲੋਕੀ ਲਾ ਜਾਂਦੇ। ਬਾਕੀ ਸ਼ੀ ਦੇ ਚੈਨਲ ਦੀ ਪ੍ਰਮੋਸ਼ਨ ਕਰਨੀ ਸੀ ਵੀਰੇ ਆਪਾਂ।
ਹਾਂਜੀ, ਪ੍ਰਮੋਸ਼ਨ ਦੀ ਗੱਲ ਚੱਲ ਚੁੱਕੀ ਹੈਗੀ। ਜੇ ਸਾਨੂੰ ਪ੍ਰਮੋਸ਼ਨ ਕਰਾਉਣ ਲਈ ਤੁਸੀਂ ਸੰਪਰਕ ਕਰ ਸਕਦੇ ਆ ਚੁਰਾਸੀ ਦੋ ਤਿਹੱਤਰ ਤਿਹੱਤਰ ਪੰਜ ਸੌ ਨੌ।
ਬਾਕੀ ਜੇ ਸਾਡੇ ਵਲੌਗ ਵਧੀਆ ਲੱਗਦੇ ਤਾਂ ਨਾ ਦੇਖਿਆ ਕਰੋ।
ਐ ਸ਼ੀ ਦਾ ਚੈਨਲ ਪਾਸ਼ੋ ਦੀ ਪ੍ਰਮੋਸ਼ਨ ਕਰੀਏ।
ਹਾਂ ਹਾਂ ਸ਼ੀਸ਼, ਹਾਂਜੀ, ਤੁਹਾਡੇ ਚੈਨਲ ਦਾ ਕੀ ਆ?
ਆਸ਼ੀਸ਼ ਕੁਮਾਰ।
ਇੱਕ ਆਪਣੇ ਦਰਸ਼ਕ ਵੀਰੋ ਚੈਨਲ ਹੈਗਾ ਆਪਣੇ ਫਰੈਂਡ
ਧਿਆਨ ਨਾਲ, ਧਿਆਨ ਨਾਲ, ਧਿਆਨ।
ਭਰਾ ਦਾ ਹੀ ਆ।
ਦਾ, ਭਰਾ ਦਾ, ਇਹਦਾ ਚੈਨਲ ਹੈਗਾ ਆਸ਼ੀਸ਼ ਪਵਾਰ, ਜੋ ਕਿ ਮੋਟੀਵੇਸ਼ਨਲ ਵੀਡੀਓ ਬਣਾ ਰਹੇ ਆ।
ਹਾਂ ਹਾਂਜੀ,
ਜਿਹੜੇ ਜਿਨ੍ਹਾਂ ਦਾ ਅੱਜ ਕੱਲ੍ਹ ਮੋਰਲ ਡਾਊਨ ਹੋ ਚੁੱਕਿਆ ਹੈਗਾ, ਉਹ ਇਹਨਾਂ ਦੀ ਵੀਡੀਓ ਦੇਖ ਕੇ ਆਪਦੇ ਆਪ ਨੂੰ ਮੋਟੀਵੇਟ ਕਰ ਸਕਦੇ ਹੈਗੇ। ਤੇ ਲਿੰਕ ਤੁਹਾਨੂੰ ਦੇ ਹੀ ਦੇਵਾਂਗੇ।
ਲਿੰਕ ਥੱਲੇ ਦੇਵਾਂਗੇ।
ਬਾਕੀ ਲਿੰਕ ਹੀ ਬਹੁਤ ਆ।
ਲਿੰਕ, ਹਾਂ, ਲਿੰਕ ਉਹ ਵੀ ਬਹੁਤ ਆ।
ਹਾਂ ਹਾਂ, ਬਾਕੀ ਇੱਥੇ ਹੀ ਸਟੂਸੀ ਤੇ ਪਹੁੰਚ ਚੁੱਕੇ ਆ।
ਆ ਵੀ ਰੱਖ ਝੋਲੇ ਜੇ ਕਾਕੇ।
ਇਹ ਆ ਜੀ ਚੰਡੀਗੜ੍ਹ ਦੀ ਲਾਇਬ੍ਰੇਰੀ। ਬਾਹਰ-ਬਾਹਰ ਫਿਰਦੇ ਆ ਅਸੀਂ।
ਅੰਦਰ ਜਾਣ ਦੀ ਸਾਡੀ ਉਹ ਹੋਣੀ ਗੀ ਮਨਸ਼ਾ ਹੈ ਨਹੀਂ।
ਹਾਂ, ਕਿਉਂਕਿ ਪੜ੍ਹਾਈ ਖਤਮ ਕਰਕੇ ਇੱਥੇ ਪਹੁੰਚੇ ਆ। ਠੀਕ ਆ।
ਯੂਨੀਵਰਸਿਟੀ ਦੇ ਵਿੱਚ ਲਾਇਬ੍ਰੇਰੀ ਕ੍ਰਾਸ ਕਰਕੇ ਉਸ ਤੋਂ ਬਾਅਦ ਅੱਗੇ ਸਟੈਪ ਆਊਗਾ ਸਟੂਸੀ ਦਾ, ਤੇ ਤੁਹਾਨੂੰ ਮਿਲਦੇ ਆ ਸਾਰੇ ਅਸੀਂ ਕਿੱਥੇ?
ਯੈਸ। ਹੂੰ ਸਟੂਸੀ ਤੇ
ਸਟੂਸੀ ਤੇ ਰਾਣੀ ਸੁੰਦਰਾ ਵੇਖਾਂਗੇ ਅੱਜ।
ਅਸਲੇ ਕਾਲੇ ਕਾਲੇ ਹੋਣੇ ਆ, ਇੱਥੇ ਰਿਹਾ ਕਰੋ ਤੁਸੀਂ, ਨਹੀਂ ਕਾਲੇ ਹੁੰਦੇ ਆ।
ਫਲੈਸ਼ ਨਾ ਵੇਖਣੇ ਪੈਂਦੇ ਨਾ ਇਹ।
ਹੂੰ ਸਟੂਸੀ ਉੱਤੇ ਪਹੁੰਚੇ ਮਿੱਤਰਾ। ਅਸ਼ੀਸ਼, ਚੈਨਲ ਦੀ ਤੇਰੇ ਦੀ ਪ੍ਰਮੋਸ਼ਨ ਕਰਤੀ ਆ। ਜਦੋਂ ਜਦੋਂ ਵਲੌਗ ਦੇਖ ਲਿਆ, ਨਾਲ ਦੀ ਨਾਲ ਸਬਸਕ੍ਰਾਈਬਰ ਸਬਸਕ੍ਰਾਈਬਰ ਡਿੱਗਣੇ ਤੈਨੂੰ, ਠੀਕ ਆ? ਉਸ ਦਾ ਮੋਨੀਟਾਈਜੇਸ਼ਨ ਤੇਰੀ ਔਨ ਹੋ ਜੇ। ਬਾਕੀ ਤੈਨੂੰ ਪਤਾ ਤੇਰਾ ਭਰਾ ਟ੍ਰੇਡਿੰਗ ਕਰਦਾ ਹੁਣ ਬਾ ਹੁਣ ਦਿਨਾਂ ਦਿਨਾਂ ਦੀ ਆ ਗੱਲ, ਠੀਕ ਆ ਜੀ। ਅਸੀਂ ਹੁਣ ਬੈਠੇ ਹਾਂ ਸਟੂਸੀ ਤੇ। ਐਸਾ ਸਾਰਿਆਂ ਨੂੰ ਸਟੂਸੀ ਮਾਰਕੀਟ ਬੋਲਿਆ ਜਾਂਦਾ ਹੈ ਯੂਨੀਵਰਸਿਟੀ ਦੇ ਵਿੱਚ। ਮਾਡਲ ਯੂਨੀਵਰਸਿਟੀ ਤੇ ਚੱਲ ਹੋਇਆ ਪਿਆ ਜਮਾਂ। ਬੌਸ ਬੈਠਾ ਇੱਥੇ ਰੀਲਾਂ ਵੇਖ ਰਿਹਾ ਹੈ। ਹੁਣ ਇੱਥੋਂ ਅਸੀਂ ਕੁਛ ਖਾਏਂਗੇ, ਪੀਏਂਗੇ, ਚਿਲ ਕਰਾਂਗੇ।
ਲਓ ਜੀ ਦੋਸਤੋ, ਹੁਣ ਅਸੀਂ ਜਾ ਰਹੇ ਸੀਗੇ ਸੈਕਟਰ ਬਿਆਲੀ ਅਟਾਵਾ, ਤੇ ਉੱਥੇ ਤੁਹਾਨੂੰ ਪਤਾ ਆਪਣੀ ਬੈਲਜੀਅਨ ਵੈਫਲ ਦੀ ਫਰੈਂਚਾਈਜ਼ ਲਈ ਵੀ ਆ, ਤੇ ਅਸੀਂ ਸੋਚਿਆ ਉਹ ਸਾਨੂੰ ਸੱਦ ਰਹੇ ਵੀ ਤੁਸੀਂ ਆਏ ਨਹੀਂ ਇਸ ਵਾਰ, ਤੇ ਅਸੀਂ ਕਿਹਾ ਚੱਲ ਇਸ ਵਾਰ ਜਾ ਆਉਣੇ ਆਗੇ।
ਹੂੰ
ਕਾਕਾ ਤਾਂ ਸੱਤਰ, ਬਾਕੀ ਅੱਜ ਕੱਲ ਸਪਲੈਂਡਰਾਂ 'ਚ ਹੀ ਰਹਿਣ ਲੱਗ ਗਏ, ਪਤਾ ਨਹੀਂ ਕੀ ਗੱਲ ਹੋ ਗਈ।
ਲਾਹੀ ਐ ਮਹਿਫਲ ਸੱਦ ਲੈਨੇ ਆ।
ਜਦ ਵੀ ਮਿਲੀਏ ਹੱਸਦੇ ਹੀ ਰਹਿੰਦੇ ਆ। ਹੈਂ, ਬਾਕੀ ਤੁਹਾਨੂੰ ਚੰਡੀਗੜ੍ਹ ਦਿਖਾਉਂਦੇ ਰਵਾਂਗੇ।
ਹਾਂ,
ਮੈਂ ਫੋਨ ਉੱਤੇ ਲੱਗੇ ਸੋਹਣਿਆ, ਰੈੱਡ ਕਰਤੀਆਂ ਕੱਲ ਕ੍ਰੋਸ ਬੱਤੀਆਂ। ਵੀਰੇ ਅਸੀਂ ਬੱਤੀਆਂ ਕ੍ਰੋਸ ਨਹੀਂ ਕਰ ਸਕਦੇ ਕਿਉਂਕਿ ਰੂਲਸ ਆਰ ਰੂਲਸ, ਚੰਡੀਗੜ੍ਹ ਹੈ ਇਹ।
ਹੂੰ ਦੋ ਹਜ਼ਾਰ ਦਾ ਹੋ ਜਾਣਾ ਬਾਈ।
ਹਾਂਜੀ, ਵੇਖ ਲਿਆ ਕੁੱਟਦੇ ਨੂੰ ਹੈ, ਤੇ ਜਦੋਂ ਵੇਖਿਆ ਤੇ ਉਹ ਉਹਨੂੰ ਪਤਾ ਲੱਗ ਵੀ ਇਹਨੇ ਵੇਖ ਲਿਆ ਹੈਗਾ, ਤੇ ਸੀਨੀਅਰ ਸਾਹਮਣੇ ਕੋਈ ਨਹੀਂ ਬੋਲਦਾ ਹੁੰਦਾ ਸੀਗਾ, ਪਲੱਸ ਟੂ ਵਾਲੇ ਹੁੰਦੇ ਸੀਗੇ। ਤੇ ਮੈਨੂੰ ਸੱਦ ਲਿਆ ਭਰਾ ਪ੍ਰਿੰਸੀਪਲ ਆਫਿਸ 'ਚ, ਤੇ ਕਹਿੰਦੇ ਹਾਂ ਵੀ ਤੂੰ ਇਹਨੂੰ ਕੁੱਟਦੇ ਵੇਖਿਆ? ਮੈਂ ਕਿਹਾ ਨਹੀਂ ਜੀ। ਪ੍ਰਿੰਸੀਪਲ ਕਹਿੰਦਾ ਸੱਚ ਸੱਚ ਬਤਾ ਦੇ। ਮੈਂ ਕਿਹਾ ਹਾਂਜੀ। ਕਹਿੰਦਾ ਪਹਿਲੇ ਕਿਉਂ ਨਹੀਂ ਮਾਰ ਰਹਾ? ਮੈਂ ਕਿਹਾ ਸਰ ਇਹ ਮੁਝੇ ਪੀਟेंगे।
ਓਏ ਓਏ, ਉਹ ਚੇਤਾ ਤੁਹਾਨੂੰ ਉਹ ਵਾਲਾ ਏ ਜਦੋਂ ਆਪਾਂ ਸਾਰਿਆਂ ਨੇ ਜਾਂ ਤਾਂ ਉਹ ਬਹਿ ਗਈ ਸੀ ਉੱਥੇ, ਜਦੋਂ ਯਾਰ ਲਾਈਟ ਨਹੀਂ ਹੁੰਦੀ ਜੇ, ਕਹਿੰਦੇ ਸੀ ਬਾਹਰ ਗਰਾਊਂਡ 'ਚ ਸੋਵਾਂਗੇ, ਕਹਿੰਦੇ ਗਰਾਊਂਡ 'ਚ ਸੋਵਾਂਗੇ, ਜਾਂ ਤਾਂ ਸਾਰੀ ਨਿਕਲ ਗਈ ਭਰਾਵਾ।
ਹਾਂ, ਤੇ ਬਾਹਰ ਬਹਿ ਗਏ ਸੀਗੇ, ਗਰਾਊਂਡ 'ਚ ਬਹਿ ਗਏ ਸੀਗੇ। ਆਪਦੇ ਨੇ ਨਾ ਪੂਰੀ ਰਾਇ ਕਰ ਲਈ ਜਨਤਾ ਨੇ ਬਈ ਵੀ ਲਾਈਟ ਹੈ ਨੀ ਗੀ, ਵੀ ਜਨਤਾ ਨੇ ਬਗਾਵਤ ਕੀਤੀ ਸੀ ਸਕੂਲ।